ਮੈਂ ਹੁਣ ਡੀ ਐਸ ਪੀ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਉਹ ਸਟੇਜ ਤੇ ਆਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਮੇਰੀ ਆਵਾਜ਼ ਹੈਗੀ ਹੈ, ਮੈਂ ਸੁਣਾ ਦੂੰਗਾ, ਕੋਈ ਗੱਲ ਨਹੀਂ। ਥੋੜਾ ਜਿਹਾ ਲਾ ਲਓ। ਨਹੀਂ, ਨਹੀਂ, ਮੈਂ ਸਭ ਨੂੰ ਸੁਣੂਗਾ, ਮੇਰਾ ਸਪੀਕਰ ਵੱਡਾ ਹੀ ਹੈ ਵੈਸੇ। ਜੇਕਰ ਨਾ ਸੁਣਿਆ ਤਾਂ ਮੈਨੂੰ ਕਹਿ ਦਿਓ। ਵੈਸੇ ਚੰਗੀ ਗੱਲ ਨਹੀਂ ਹੈ, ਆਪਾਂ ਬੜੇ ਦੁੱਖ 'ਚ ਬੈਠੇ ਆ, ਬੜੇ ਦੁੱਖ 'ਚ ਬੈਠੇ ਆ, ਠੀਕ ਹੈ ਜੀ? ਮੈਂ ਸੁਣਾ ਦੇਣਾ, ਕੋਈ ਨਾ, ਤੁਸੀਂ ਸ਼ਾਂਤੀ ਰੱਖੋ, ਸੁਣੂਗਾ, ਜੇ ਨਾ ਸੁਣਿਆ ਮੈਨੂੰ ਕਹਿ ਦਿਓ।
ਨੇੜ ਨੇੜ ਨੂੰ ਹੋ ਜਾਓ, ਨੇੜ ਨੇੜ ਨੂੰ। ਬਾਬਾ ਜੀ, ਕੋਈ ਨਹੀਂ, ਨਾ ਬੋਲੋ ਜੀ। ਉਹ ਠੀਕ ਆ, ਉਹ ਠੀਕ ਆ। ਕੋਈ ਨਾ, ਕੋਈ ਨਾ।
ਸਾਰੀ ਸਾਧ ਸੰਗਤ ਜੀਓ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਬੜੇ ਦੁੱਖ ਦੇ ਵਿੱਚ ਬੈਠੇ ਹੋ, ਕਿਸੇ ਲੜਕੀ ਦੇ ਕੇਸ ਨੂੰ ਲੈ ਕੇ ਬੈਠੇ ਹੋ ਇੱਥੇ 2 ਦਿਨਾਂ ਤੋਂ। ਉਸ ਲੜਕੀ ਦੇ ਮੱਦੇਨਜ਼ਰ ਤੁਸੀਂ ਨੇ FIR ਦਰਜ ਕਰਾਤੀ ਥਾਣਾ ਟੱਲੇਵਾਲ, ਉਹਦੀ ਤੁਹਾਨੂੰ ਨਕਲ ਮਿਲ ਗਈ। ਉਹਦੇ ਵਿੱਚ ਅੱਗੇ ਦੀ ਕਾਰਵਾਈ ਨੂੰ ਲੈ ਕੇ ਤੁਸੀਂ ਇੱਥੇ ਆਏ ਹੋ ਬਈ ਬਾਕੀ ਰਹਿੰਦੇ ਦੋਸ਼ੀਆਂ ਨੂੰ ਫੜਿਆ ਜਾਵੇ। ਜਿਹੜੇ ਜਿਹੜੇ ਤੁਸੀਂ ਲਿਖਾਏ ਸੀ, ਉਹ ਸਾਰੇ ਦੇ ਸਾਰੇ ਦੋਸ਼ੀ ਫੜੇ ਗਏ ਨੇ। ਮੈਂ ਤੁਹਾਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ ਤੇ ਮੈਂ ਪਹਿਲਾਂ ਵੀ ਚੈੱਕ ਕਰਾਤਾ, ਤੁਹਾਡੇ ਚਾਰ ਬੰਦਿਆਂ ਨੂੰ ਬੁਲਾ ਕੇ ਚੈੱਕ ਕਰਾਤਾ। ਹੁਣ ਵੀ ਜਿਹੜੇ ਚਾਰ ਬੰਦੇ ਹੋਰ ਆ ਸਕਦੇ ਆ, ਉਹਨਾਂ ਨੂੰ ਚੈੱਕ ਕਰਾ ਸਕਦੇ ਆ।
ਠੀਕ ਹੈ ਜੀ।
ਕਾਗਜ਼ ਪੜ੍ਹਾ ਸਕਦੇ ਆ। ਪਰ ਇਸ ਤੋਂ ਅਗਲੀ ਕਾਰਵਾਈ ਜਿਹੜੀ ਹੁਣ ਹੈਗੀ ਆ ਕੋਰਟ ਦੀ, ਅਦਾਲਤਾਂ ਦੀ, ਤੁਹਾਡੀ ਪੈਰਵਾਈ ਦੀ, ਉਹ ਤੁਸੀਂ ਕਰਨੀ ਹੈ। ਪੁਲਿਸ ਦਾ ਕੰਮ ਇੱਥੇ ਤੱਕ ਸੀ। ਤੁਸੀਂ ਪੁਲਿਸ ਤੇ ਇਸ ਤਰ੍ਹਾਂ ਦਾ ਚਲੋ ਗਿਲਾ ਕਰਦੇ ਸੀ ਕਿ ਪੁਲਿਸ ਨਹੀਂ ਫੜਦੀ, ਪੁਲਿਸ ਨੇ ਫੜ ਲਿਆ। ਪੁਲਿਸ ਦੀ ਕਾਰਵਾਈ ਅਜੇ ਖਤਮ ਤਾਂ ਨਹੀਂ ਹੋਈ, ਪਰ ਪੁਲਿਸ ਦੀ ਕਾਰਵਾਈ ਚੱਲੂ, ਚਲਾਨ ਜਾਊ ਅਦਾਲਤ 'ਚ। ਅੱਗੇ ਅਦਾਲਤ ਦਾ ਕੰਮ ਹੈ ਸਜ਼ਾ ਦੇਣਾ ਤੇ ਨਾ ਦੇਣਾ। ਹੁਣ ਮੇਰੀ ਇਹੀ ਬੇਨਤੀ ਹੈ ਤੁਹਾਨੂੰ ਕਿ ਜਿੰਨਾ ਪੁਲਿਸ ਦਾ ਕੰਮ ਕਰਨ ਵਾਲਾ ਸੀ, ਉਹਦੇ ਵਿੱਚੋਂ ਅਸੀਂ 80% ਕਰ ਚੁੱਕੇ ਹਾਂ, 20% ਰਹਿੰਦਾ ਜਿਹੜਾ ਸਾਡਾ 5-7 ਦਿਨਾਂ ਦੇ ਵਿੱਚ ਉਹ ਮੁਕੰਮਲ ਕਰਕੇ ਚਲਾਨ ਦੇ ਦਾਂਗੇ। ਅੱਗੇ ਦੀ ਕਾਰਵਾਈ ਤੁਹਾਡੀ ਉਹ ਹੈ। ਇਸ ਕਰਕੇ ਮੇਰੀ ਬੇਨਤੀ ਹੈ ਕਿ ਜਿੰਨਾ ਵੀ ਤੁਸੀਂ ਇਹ ਦੁੱਖ ਝੱਲਿਆ, ਅਸੀਂ ਵੀ ਉਹਦੇ ਲਈ ਖਿਮਾ ਮੰਗਦੇ ਹਾਂ, ਪਰ ਹੁਣ ਬੇਨਤੀ ਹੈ ਕਿ ਤੁਸੀਂ ਇਸ ਧਰਨੇ ਦੀ ਸਮਾਪਤੀ ਕਰਕੇ ਅਗਲਾ ਜਿਹੜਾ ਕੰਮ ਹੈ, ਲੜਕੀ ਦਾ ਮ੍ਰਿਤਕ ਸੰਸਕਾਰ ਕਰਨਾ ਹੈ, ਅਗਨੀ ਭੇਟ ਕਰਨੀ ਹੈ, ਪਲੀਜ਼ ਉਹ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।